ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਆਸਟ੍ਰੇਲੀਆ ਨਿਊਜ਼ ਬੁਲਟਨ ਦੇਖਣ ਵਾਲੇ ਦੇਸ਼ ਵਿਦੇਸ਼ ਬੈਠੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਦਾ। ਆਸਟ੍ਰੇਲੀਆਈ ਸਰਕਾਰ ਦਾ ਵੱਡਾ ਫੈਸਲਾ, ਯੂਕਰੇਨ ਵਿੱਚ ਫੌਜ ਭੇਜਣ ਬਾਰੇ ਅਲਬਾਨੀਜ਼ ਦਾ ਆਇਆ ਬਿਆਨ। ਸੰਘੀ ਸਰਕਾਰ ਅਤੇ ਐਨ ਐਸ ਡਬਲਿਊ ਸਰਕਾਰ ਨੇ ਰਾਜ ਦੇ ਪਬਲਿਕ ਸਕੂਲਾਂ ਲਈ ਇੱਕ ਨਵੇਂ ਫੰਡਿੰਗ ਸੌਦੇ ਦਾ ਕੀਤਾ ਐਲਾਨ। ਐਨ ਐਸ ਡਬਲਿਊ ਦੇਵੇਗੀ ਪਬਲਿਕ ਸਕੂਲਾਂ ਵਿੱਚ ਚਾਰ ਦਸ਼ਮਲਵ ਅੱਠ ਬਿਲੀਅਨ ਡਾਲਰ। ਆਸਟ੍ਰੇਲੀਆ ਪ੍ਰਸ਼ਾਸਨ ਨੇ ਚੱਕਰਵਾਤ ਐਲਫਰੈਡ ਲਈ ਕੀਤੀ ਤਿਆਰੀ, ਨਿਵਾਸੀਆਂ ਨੂੰ ਦਿੱਤੀ ਗਈ ਚੇਤਾਵਨੀ। ਸਿਡਨਹੈਮ ਬੈਂਕਸਟਾਊਨ ਲਾਈਨ ਨੂੰ ਬਦਲਣ ਵਾਲੀ ਨਵੀਂ Sydney Metro ਦਾ ਉਦਘਾਟਨ ਉਦਯੋਗਿਕ ਕਾਰਵਾਈ ਕਾਰਨ ਦੋ ਹਜ਼ਾਰ ਛੱਬੀ ਤੱਕ ਹੋਇਆ ਮੁਲਤਵੀ, ਟਰਾਂਸਪੋਰਟ ਮੰਤਰੀ ਨੇ ਜਤਾਇਆ ਅਫਸੋਸ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਬਹੁਰਾਸ਼ਟਰੀ ਸ਼ਾਂਤੀ ਸੈਨਾ ਦੇ ਹਿੱਸੇ ਵਜੋਂ ਯੂਕਰੇਨ ਵਿੱਚ ਫੌਜ ਭੇਜਣ ਦੇ ਕਿਸੇ ਵੀ ਪ੍ਰਸਤਾਵ ਤੇ ਵਿਚਾਰ ਕਰੇਗੀ, ਕਿਉਂਕਿ ਯੂਰਪ ਕਿਸੇ ਵੀ ਸ਼ਾਂਤੀ ਸਮਝੌਤੇ ਨੂੰ ਲਾਗੂ ਕਰਨ ਲਈ ਇੱਛੁਕਾਂ ਦੇ ਗੱਠਜੋੜ ਨੂੰ ਮੰਨਦਾ ਹੈ। ਵਾਈਟ ਹਾਊਸ ਦੇ ਅਧਿਕਾਰੀਆਂ ਨੇ ਯੂਕਰੇਨ ਨੂੰ ਦਿੱਤੀ ਜਾਣ ਵਾਲੀ ਸਾਰੀ ਅਮਰੀਕੀ ਫੌਜੀ ਸਹਾਇਤਾ ਨੂੰ ਨਾਟਕੀ ਢੰਗ ਨਾਲ ਰੋਕਣ ਦੀ ਪੁਸ਼ਟੀ ਕੀਤੀ ਹੈ, ਜਿਸ ਤੋਂ ਕੁਝ ਦਿਨ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਯੂਕਰੇਨੀ ਹਮਰੁਤਬਾ ਵਲਾਦੀਮੀਰ ਜ਼ੈਲੈਂਸਕੀ ਨਾਲ ਓਵਲ ਦਫ਼ਤਰ ਵਿੱਚ ਝੜਪ ਕਰਦੇ ਨਜ਼ਰ ਆਏ। ਅਮਰੀਕਾ ਵੱਲੋਂ ਫੌਜੀ ਸਹਾਇਤਾ ਤੇ ਰੋਕ ਲਗਾਉਣ ਬਾਰੇ ਪੁੱਛੇ ਜਾਣ ਤੇ ਐਂਥਨੀ ਅਲਬਾਨੀਜ਼ ਨੇ ਜਵਾਬ ਦਿੱਤਾ ਕਿ ਯੂਕਰੇਨ ਲਈ ਆਸਟ੍ਰੇਲੀਆ ਦੇ ਸਮਰਥਨ ਨੂੰ ਦੁਹਰਾਇਆ ਜਾ ਰਿਹਾ ਹੈ, ਜਿਸ ਨੂੰ ਇੱਕ ਬੇਰਹਿਮੀ ਰੂਸੀ ਸੰਘ ਨਾਲ ਦਸ ਸਾਲਾਂ ਤੋਂ ਵੱਧ ਯੁੱਧ ਅਤੇ ਰੂਸ ਦੇ ਪੂਰੇ ਪੈਮਾਨੇ ਤੇ ਹਮਲੇ ਤੋਂ ਬਾਅਦ ਇੱਕ ਲੰਮਾ ਸਮਾਂ ਸੰਤਾਪ ਝੱਲਣਾ ਪਿਆ ਹੈ। ਅਲਬਾਨੀਜ਼ ਨੇ ਕਿਹਾ, ਅਸੀਂ ਰਾਸ਼ਟਰਪਤੀ ਜ਼ੈਲੈਂਸਕੀ ਅਤੇ ਯੂਕਰੇਨ ਦੇ ਲੋਕਾਂ ਦੇ ਉਹਨਾਂ ਦੀ ਕੁਦਰਤੀ ਪ੍ਰਭੂਸੱਤਾ ਦੀ ਰੱਖਿਆ ਲਈ ਬਹਾਦਰ ਸੰਘਰਸ਼ ਦੇ ਨਾਲ ਖੜ੍ਹੇ ਹਾਂ। ਯੂਕਰੇਨ ਅੰਤਰਰਾਸ਼ਟਰੀ ਕਾਨੂੰਨ ਦੇ ਸ਼ਾਸਨ ਲਈ ਇੱਕ ਵਿਆਪਕ ਲੜਾਈ ਵਿੱਚ ਰੁੱਝਿਆ ਹੋਇਆ ਹੈ ਅਤੇ ਆਸਟ੍ਰੇਲੀਆ ਸਹਾਇਤਾ ਲਈ ਤਿਆਰ ਹੈ। ਉਹਨਾਂ ਕਿਹਾ ਕਿ ਆਸਟ੍ਰੇਲੀਆ ਪਹਿਲਾਂ ਹੀ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਯੋਗਦਾਨ ਪਾ ਚੁੱਕਿਆ ਹੈ, ਜਿਸ ਵਿੱਚੋਂ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਸਿੱਧੀ ਫੌਜੀ ਸਹਾਇਤਾ ਵਿੱਚ ਦਿੱਤੇ ਗਏ ਹਨ।
Now, Australia stands ready to assist. We've contributed one point five billion dollars, with one point three billion dollars for military assistance directly. Uh, there's discussion at the moment uh, about uh, potential peacekeeping, and from my government's perspective, uh, we're open to consideration of uh, any proposals going forward. Australia has historically played an important role in areas including in Africa, in Cyprus, in a range of peacekeeping areas. We want to see peace in Ukraine.
ਆਸਟ੍ਰੇਲੀਆਈ ਪ੍ਰਧਾਨ ਮੰਤਰੀ ਇਸ ਸਮੇਂ ਸੰਭਾਵੀ ਸ਼ਾਂਤੀ ਰੱਖਿਅਕਾਂ ਬਾਰੇ ਚਰਚਾ ਕਰ ਰਹੇ ਨੇ ਅਤੇ ਮੇਰੀ ਸਰਕਾਰ ਦੇ ਦ੍ਰਿਸ਼ਟੀਕੋਣ ਤੋਂ ਅਸੀਂ ਅੱਗੇ ਵਧਣ ਵਾਲੇ ਕਿਸੇ ਵੀ ਪ੍ਰਸਤਾਵ ਤੇ ਵਿਚਾਰ ਕਰਨ ਲਈ ਖੁੱਲ੍ਹੇ ਹਾਂ, ਕਿਉਂਕਿ ਆਸਟ੍ਰੇਲੀਆ ਨੇ ਇਤਿਹਾਸਕ ਤੌਰ ਤੇ ਸ਼ਾਂਤੀ ਰੱਖਿਅਕਾਂ ਖੇਤਰਾਂ ਦੀ ਇੱਕ ਸ਼੍ਰੇਣੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ।
ਨਿਊ ਸਾਊਥ ਵੇਲਜ਼ ਨੇ ਦੋ ਹਜ਼ਾਰ ਚੌਂਤੀ ਤੱਕ ਪਬਲਿਕ ਸਕੂਲਾਂ ਨੂੰ ਪੂਰੀ ਤਰ੍ਹਾਂ ਫੰਡ ਦੇਣ ਲਈ ਰਾਸ਼ਟਰਮੰਡਲ ਨਾਲ ਇੱਕ ਸਮਝੌਤਾ ਕੀਤਾ ਹੈ, ਜਿਸ ਨਾਲ ਸੰਘੀ ਚੋਣਾਂ ਤੋਂ ਪਹਿਲਾਂ ਕੁਈਨਜ਼ਲੈਂਡ ਦੇਸ਼ ਦਾ ਇਕਲੌਤਾ ਬਾਹਰੀ ਸੂਬਾ ਬਣ ਜਾਵੇਗਾ। ਇਸ ਸਮਝੌਤੇ ਤੋਂ ਅਗਲੇ ਦਹਾਕੇ ਦੌਰਾਨ ਐਨ ਐਸ ਡਬਲਿਊ ਪਬਲਿਕ ਸਕੂਲਾਂ ਵਿੱਚ ਚਾਰ ਦਸ਼ਮਲਵ ਅੱਠ ਬਿਲੀਅਨ ਦਾ ਨਿਵੇਸ਼ ਹੋਣ ਦੀ ਉਮੀਦ ਹੈ ਅਤੇ ਇਹ ਸੱਤ ਮਹੀਨਿਆਂ ਤੋਂ ਵੱਧ ਸਮੇਂ ਤੋਂ ਰੁਕੀਆਂ ਹੋਈਆਂ ਗੱਲਾਂ ਬਾਤਾਂ ਤੋਂ ਬਾਅਦ ਸੰਭਵ ਹੋ ਸਕਿਆ। ਫੈਡਰਲ ਸਰਕਾਰ ਨਵੇਂ ਸਮਝੌਤੇ ਦੇ ਹਿੱਸੇ ਵਜੋਂ ਤੰਦਰੁਸਤੀ, ਸਿੱਖਿਆ ਅਤੇ ਸਿੱਖਣ ਦੇ ਮਿਆਰਾਂ ਨੂੰ ਉੱਚਾ ਚੁੱਕਣ ਦੀ ਆਪਣੀ ਕੋਸ਼ਿਸ਼ ਤੇ ਕਾਫੀ ਜ਼ੋਰ ਦੇ ਰਹੀ ਹੈ, ਪਰ ਰਾਜਾਂ ਨਾਲ ਪਿਛਲੇ ਸਮਝੌਤੇ ਨੇ ਸਕੂਲਾਂ ਤੇ ਬਹੁਤ ਘੱਟ ਫਰਕ ਪਾਇਆ ਸੀ। ਰਾਸ਼ਟਰੀ ਸਕੂਲ ਸੁਧਾਰ ਦਾ ਉਦੇਸ਼ ਅਕਾਦਮਿਕ ਨਤੀਜਿਆਂ ਨੂੰ ਬਿਹਤਰ ਬਣਾਉਣਾ ਸੀ, ਖਾਸ ਕਰਕੇ ਪਛੜੇ ਪਿਛੋਕੜ ਵਾਲੇ ਬੱਚਿਆਂ ਲਈ, ਅਤੇ ਸਕੂਲ ਹਾਜ਼ਰੀ ਵਿੱਚ ਸੁਧਾਰ ਕਰਨਾ ਸੀ, ਪਰ ਇਸ ਦੇ ਟੀਚਿਆਂ ਦੇ ਆਲੇ-ਦੁਆਲੇ ਕੁਝ ਸਕਾਰਾਤਮਕ ਲਾਭ ਨਹੀਂ ਹੋਏ। ਸੰਘੀ ਅਤੇ ਐਨ ਐਸ ਡਬਲਿਊ ਸਰਕਾਰਾਂ ਨੇ ਆਪਣੇ ਸੌਦੇ ਨੂੰ ਨਿਊ ਸਾਊਥ ਵੇਲਜ਼ ਦੇ ਪਬਲਿਕ ਸਕੂਲਾਂ ਨੂੰ ਪੂਰੀ ਤਰ੍ਹਾਂ ਨਿਰਪੱਖ ਢੰਗ ਨਾਲ ਫੰਡ ਦੇਣ ਦੇ ਸਾਧਨ ਵਜੋਂ ਪੇਸ਼ ਕੀਤਾ ਹੈ। ਜਿਵੇਂ ਕਿ ਸਿੱਖਿਆ ਮੰਤਰੀ ਜੇਸਨ ਕਲੇਅਰ ਨੇ ਨੋਟ ਕੀਤਾ, ਇਹ ਬਹੁਤ ਵੱਡਾ ਸਮਝੌਤਾ ਹੈ, ਪਰ ਵਾਧੂ ਫੰਡਿੰਗ ਐਨ ਐਸ ਡਬਲਿਊ ਪਬਲਿਕ ਸਕੂਲਾਂ ਲਈ ਸਵਾਗਤਯੋਗ ਖਬਰ ਹੈ। ਸਹਿਮਤ ਹੋਏ ਸੁਧਾਰਾਂ ਦੇ ਨਤੀਜੇ ਕੁਝ ਸਮੇਂ ਲਈ ਮਹਿਸੂਸ ਨਹੀਂ ਕੀਤੇ ਜਾਣਗੇ। ਘੱਟ ਫੰਡ ਵਾਲੇ ਸਕੂਲ ਆਉਣ ਵਾਲੇ ਸਾਲਾਂ ਲਈ ਘੱਟ ਫੰਡ ਪ੍ਰਾਪਤ ਕਰਦੇ ਰਹਿਣਗੇ।
Ever federal injection of funds into New South Wales schools ever by any government.
ਦੱਸ ਦਈਏ ਕਿ ਸਕੂਲਾਂ ਨੂੰ ਵਾਧੂ ਫੰਡਿੰਗ ਹੌਲੀ-ਹੌਲੀ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਚੌਂਤੀ ਤੱਕ ਸ਼ੁਰੂ ਹੋਵੇਗੀ। ਇਸ ਲਈ ਬਹੁਤ ਸਾਰੇ ਵਿਦਿਆਰਥੀ ਜੋ ਵਰਤਮਾਨ ਵਿੱਚ ਘੱਟ ਫੰਡ ਵਾਲੇ ਪਬਲਿਕ ਸਕੂਲਾਂ ਵਿੱਚ ਪੜ੍ਹਦੇ ਹਨ, ਸਕੂਲ ਵਿੱਚ ਆਪਣੇ ਸਮੇਂ ਦੌਰਾਨ ਵਧੇ ਹੋਏ ਫੰਡਿੰਗ ਦੇ ਲਾਭ ਨਹੀਂ ਦੇਖ ਸਕਣਗੇ। ਸਕੂਲਾਂ ਨੂੰ ਪੂਰੀ ਤਰ੍ਹਾਂ ਫੰਡਿੰਗ ਦੇਣ ਦੀ ਗੱਲ ਡੇਵਿਡ ਗੌਂਸਕੀ ਦੀ ਦੋ ਹਜ਼ਾਰ ਗਿਆਰਾਂ ਦੀ ਰਿਪੋਰਟ ਤੋਂ ਸ਼ੁਰੂ ਹੋਈ ਸੀ, ਜਿਸ ਵਿੱਚ ਆਸਟ੍ਰੇਲੀਆ ਦੀ ਸਿੱਖਿਆ ਪ੍ਰਣਾਲੀ ਲਈ ਬਰਾਬਰ ਫੰਡਿੰਗ ਦੀ ਮੰਗ ਕੀਤੀ ਗਈ ਸੀ। ਕੁਈਨਜ਼ਲੈਂਡ ਤੇ ਚੱਕਰਵਾਤੀ ਤੂਫਾਨ ਐਲਫਰੈਡ ਦਾ ਖਤਰਾ ਮੰਡਰਾ ਰਿਹਾ ਹੈ ਤੇ ਵਸਨੀਕ ਲੋਕਾਂ ਨੂੰ ਫੌਰਨ ਉਸ ਇਲਾਕੇ ਤੋਂ ਬਾਹਰ ਨਿਕਲਣ ਲਈ ਕਿਹਾ ਜਾ ਰਿਹਾ ਹੈ, ਕਿਉਂਕਿ ਆਸਟ੍ਰੇਲੀਆ ਦਾ ਦੱਖਣ ਪੂਰਬੀ ਤੱਟ ਇੱਕ ਖੰਡੀ ਚੱਕਰਵਾਤ ਦੇ ਲੈਂਡਫਾਲ ਲਈ ਤਿਆਰ ਹੈ, ਜੋ ਕਿ ਕੁਈਨਜ਼ਲੈਂਡ ਵੱਲ ਲਗਾਤਾਰ ਵਧ ਰਿਹਾ ਹੈ ਅਤੇ ਦੋ ਰਾਜਾਂ ਵਿੱਚ ਚੇਤਾਵਨੀਆਂ ਜਾਰੀ ਵੀ ਕਰ ਦਿੱਤੀਆਂ ਗਈਆਂ ਨੇ। ਤਾਂ ਦੱਸ ਦਈਏ ਕਿ ਬੀਤੇ ਦਿਨ ਸ਼੍ਰੇਣੀ ਇੱਕ ਵਿੱਚ ਇਸ ਨੂੰ ਸ਼੍ਰੇਣੀਬੱਧ ਕੀਤਾ ਗਿਆ ਸੀ, ਪਰ ਅਲਫਰੈਡ ਕੁਈਨਜ਼ਲੈਂਡ ਦੇ ਤੱਟ ਦੇ ਲਗਾਤਾਰ ਤੇਜ਼ੀ ਨਾਲ ਵਧ ਰਿਹਾ ਹੈ। ਇਹ ਪਿਛਲੇ ਦਹਾਕਿਆਂ ਵਿੱਚ ਆਏ ਤੂਫਾਨਾਂ ਨਾਲੋਂ ਇਸ ਖੇਤਰ ਲਈ ਸਭ ਤੋਂ ਵੱਧ ਵਿਨਾਸ਼ਕਾਰੀ ਤੂਫਾਨਾਂ ਵਿੱਚੋਂ ਇੱਕ ਹੋ ਸਕਦਾ ਹੈ। ਚੱਕਰਵਾਤ ਦੇ ਮੰਗਲਵਾਰ ਸਵੇਰੇ ਸ਼੍ਰੇਣੀ ਦੋ ਪ੍ਰਣਾਲੀ ਵਿੱਚ ਮਜ਼ਬੂਤ ਹੋਣ ਦਾ ਅਨੁਮਾਨ ਲਗਾਇਆ ਗਿਆ ਸੀ, ਜੋ ਕਿ ਵੀਰਵਾਰ ਦੇਰ ਰਾਤ ਜਾਂ ਸ਼ੁੱਕਰਵਾਰ ਸਵੇਰੇ ਬ੍ਰਿਸਬੇਨ ਅਤੇ ਸਨਸ਼ਾਈਨ ਕੋਸਟ ਵਿਚਕਾਰ ਲੈਂਡਫਾਲ ਹੋਣ ਤੋਂ ਪਹਿਲਾਂ ਹੋ ਸਕਦਾ ਹੈ। ਜੇਕਰ ਐਲਫਰੈਡ ਅਨੁਮਾਨ ਅਨੁਸਾਰ ਲੈਂਡਫਾਲ ਕਰਦਾ ਹੈ, ਤਾਂ ਇਹ ਉੱਨੀ ਸੌ ਨੱਬੇ ਵਿੱਚ ਨੈਂਸੀ ਤੋਂ ਬਾਅਦ ਬ੍ਰਿਸਬੇਨ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਨ ਵਾਲਾ ਪਹਿਲਾ ਚੱਕਰਵਾਤ ਹੋਵੇਗਾ। ਆਸਟ੍ਰੇਲੀਆਈ ਮੌਸਮ ਵਿਗਿਆਨ ਬਿਊਰੋ ਦੇ ਅਨੁਸਾਰ ਐਲਫਰੈਡ ਬ੍ਰਿਸਬੇਨ ਤੋਂ ਲਗਭਗ ਸਾਢੇ ਚਾਰ ਸੌ ਕਿਲੋਮੀਟਰ ਉੱਤਰ ਪੂਰਬ ਵਿੱਚ ਹੈ, ਜੋ ਕਿ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਦੱਖਣ ਪੱਛਮ ਵੱਲ ਵਧ ਰਿਹਾ ਹੈ।
ਸੈਂਡੀ ਕੇਪ ਦੱਖਣ ਤੋਂ ਲੈ ਕੇ ਕ੍ਰਾਫਟਨ ਤੱਕ ਦੇ ਇਲਾਕੇ, ਜਿਨ੍ਹਾਂ ਵਿੱਚ Brisbane, Gold Coast, Sunshine Coast ਅਤੇ ਬਾਇਰਨ ਬੇ ਸ਼ਾਮਿਲ ਹਨ, ਨਿਗਰਾਨੀ ਜ਼ੋਨ ਵਿੱਚ ਹਨ ਅਤੇ ਕੁਈਨਜ਼ਲੈਂਡ ਅਤੇ ਨਿਊ ਸਾਊਥ ਵੇਲਜ਼ ਦੇ ਲੱਖਾਂ ਲੋਕਾਂ ਨੂੰ ਸਭ ਤੋਂ ਬੁਰੇ ਹਾਲਾਤਾਂ ਲਈ ਤਿਆਰ ਰਹਿਣ ਲਈ ਕਿਹਾ ਜਾ ਰਿਹਾ ਹੈ, ਜਦੋਂ ਕਿ ਕੁਈਨਜ਼ਲੈਂਡ ਚੱਕਰਵਾਤ ਦੇ ਰਾਹ ਵਿੱਚ ਹੈ। ਨਿਊ ਸਾਊਥ ਵੇਲਜ਼ ਵਿੱਚ ਅਗਲੇ ਦੋ ਦਿਨਾਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਉਮੀਦ ਹੈ। ਐਲਫਰੈਡ ਦੱਖਣ ਪੂਰਬੀ ਕੁਈਨਜ਼ਲੈਂਡ ਅਤੇ ਉੱਤਰੀ ਇਲਾਕਿਆਂ ਵਿੱਚ ਖਤਰਨਾਕ ਹਾਲਾਤ ਲਿਆ ਰਿਹਾ ਹੈ। ਸੀਨੀਅਰ ਮੌਸਮ ਵਿਗਿਆਨੀ ਲੌਰਾ ਬੁਚਨ ਨੇ ਕਿਹਾ, ਅਸੀਂ ਬਹੁਤ ਭਾਰੀ ਬਾਰਿਸ਼ ਦੀ ਉਮੀਦ ਕਰ ਰਹੇ ਹਾਂ, ਖਾਸ ਕਰਕੇ ਤੱਟ ਦੇ ਨਾਲ। ਤੇਜ਼ ਹਵਾਵਾਂ ਅਤੇ ਵੱਡੀਆਂ ਲਹਿਰਾਂ ਵੀ ਖਤਰਨਾਕ ਸਰਫਿੰਗ ਸਥਿਤੀ ਪੈਦਾ ਕਰਨਗੀਆਂ ਅਤੇ ਅਸੀਂ ਕੁਝ ਤੱਟਵਰਤੀ ਕਟੌਤੀ ਦੇਖ ਸਕਦੇ ਹਾਂ।
We're here today to tell you that we are taking it seriously and we are ready, and we want you to be ready as well. And if you are, I have every faith that Queenslanders will get through this. Flood warnings remain in place from the Mary River all the way to the border and beyond, and uh, minor to major flooding is expected in the coming days. Schools will be closed in the impacted area tomorrow and Friday. If you've got any questions, to go onto the disaster dot q l d dot gov website, and there's a link to the school closures portal that I've spoken of. Last services for public transport will run tonight, scheduled to conclude today, so there will not be public transport uh, on Thursday or, and Friday as a minimum. Queenslanders need to be prepared for major roads and bridges to be closed. Obviously, once winds reach ninety kilometres an hour, that's the trigger point, and I talk about things like the gateway. Uh, elective surgeries, as we said yesterday, have continued today and will continue today. They will not be elective surgeries on Thursday and Friday. Uh, but I want Queenslanders to know our health system is geared up and ready to support those who need emergency care. Supermarkets. I mentioned yesterday that the Deputy Premier signed the uh, ability for that restocking to occur twenty-four seven for two weeks from last night. That work is underway and will continue, and it gives supermarkets the opportunities to try to restock vital things that are needed at the moment. We are going to be in this uh, in the short, medium and long term, and uh, you will get through this if you listen to messages, and uh, we'll be there to see it through.
ਪੂਰਵ ਅਨੁਮਾਨਾਂ ਵਿੱਚ ਤਿੰਨ ਸੌ ਤੋਂ ਛੇ ਸੌ ਮਿਲੀਮੀਟਰ ਬਾਰਿਸ਼ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਸੀ। ਕੁਝ ਖੇਤਰਾਂ ਵਿੱਚ ਸੱਤ ਸੌ ਮਿਲੀਮੀਟਰ ਤੱਕ ਬਾਰਿਸ਼ ਦੀ ਸੰਭਾਵਨਾ ਹੈ। ਹਵਾ ਦੇ ਝੱਖੜ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਤੇਜ਼ ਹੋਣ ਦੀ ਉਮੀਦ ਹੈ, ਜਿਸ ਦੇ ਨਾਲ ਵੱਡੀਆਂ ਲਹਿਰਾਂ ਆਉਣਗੀਆਂ, ਜੋ ਤੱਟਵਰਤੀ ਕਟੌਤੀ ਅਤੇ ਹੜ੍ਹ ਦਾ ਕਾਰਨ ਬਣ ਸਕਦੀਆਂ ਨੇ। ਕੁਈਨਜ਼ਲੈਂਡ ਦੇ ਪ੍ਰੀਮੀਅਰ ਡੇਵਿਡ ਕ੍ਰਿਸਾਫੁਲੀ ਨੇ ਨਿਵਾਸੀਆਂ ਨੂੰ ਤਿਆਰ ਰਹਿਣ ਅਤੇ ਡੱਬਾਬੰਦ ਭੋਜਨ ਅਤੇ ਬੋਤਲਬੰਦ ਪਾਣੀ ਤਿਆਰ ਰੱਖਣ ਦੀ ਅਪੀਲ ਕੀਤੀ ਹੈ। ਇਹ ਮਹੱਤਵਪੂਰਨ ਹੈ ਕਿ ਲੋਕ ਇਸ ਘਟਨਾ ਨੂੰ ਗੰਭੀਰਤਾ ਨਾਲ ਲੈਣ ਅਤੇ ਉਹ ਚੇਤਾਵਨੀਆਂ ਨਾਲ ਜਾਣੂ ਰਹਿਣ। ਸਿਡਨੀ ਮੈਟਰੋ ਦੀ ਐਕਸਟੈਂਸ਼ਨ ਲਾਈਨ ਦਾ ਉਦਘਾਟਨ ਚੱਲ ਰਹੀ ਉਦਯੋਗਿਕ ਕਾਰਵਾਈ ਦੇ ਕਾਰਨ ਫਿਲਹਾਲ ਦੋ ਹਜ਼ਾਰ ਛੱਬੀ ਤੱਕ ਟਲ ਗਿਆ ਹੈ। ਨਵੀਂ ਐਮ ਵਨ ਲਾਈਨ ਦਾ ਅੰਤਿਮ ਪੜਾਅ ਸਿਡਨਹੈਮ ਅਤੇ ਬੈਕਸਟਾਊਨ ਵਿਚਕਾਰ ਟੀ ਥ੍ਰੀ ਬੈਕਸਟਾਊਨ ਲਾਈਨ ਨੂੰ ਬਦਲਣ ਲਈ ਸੈੱਟ ਕੀਤਾ ਗਿਆ ਸੀ, ਜਿਸ ਨੂੰ ਕਿ ਪਰਿਵਰਤਨ ਦੀ ਆਗਿਆ ਦੇਣ ਲਈ ਪਿਛਲੇ ਸਾਲ ਸਤੰਬਰ ਤੋਂ ਬੰਦ ਕਰ ਦਿੱਤਾ ਗਿਆ ਸੀ।
ਟਰਾਂਸਪੋਰਟ ਮੰਤਰੀ ਜੌਨ ਗ੍ਰਾਹਮ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਕਿ ਅਸਲ ਵਿੱਚ ਇਸ ਸਾਲ ਸਤੰਬਰ ਵਿੱਚ ਖੁੱਲ੍ਹਣ ਵਾਲਾ ਸੀ, ਪਰ ਉਦਯੋਗਿਕ ਕਾਰਵਾਈ ਕਾਰਨ ਇੱਕ ਸੌ ਤੀਹ ਦਿਨਾਂ ਤੋਂ ਵੱਧ ਕੰਮ ਵਿੱਚ ਵਿਘਨ ਪੈਣ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਅਗਲੇ ਸਾਲ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। ਇੱਕ ਸੌ ਤੀਹ ਸਾਲ ਪੁਰਾਣੀ ਰੇਲ ਲਾਈਨ ਨੂੰ ਮੈਟਰੋ ਮਿਆਰਾਂ ਵਿੱਚ ਬਦਲਣਾ ਇੱਕ ਬਹੁਤ ਹੀ ਗੁੰਝਲਦਾਰ ਪ੍ਰੋਜੈਕਟ ਹੈ ਅਤੇ ਸਾਨੂੰ ਬਹੁਤ ਅਫਸੋਸ ਹੈ ਕਿ ਯਾਤਰੀਆਂ ਨੂੰ ਬੈਂਕਸਟਾਊਨ ਤੋਂ ਸਿਡਨੀ ਸੀਬੀਡੀ ਤੱਕ ਮੈਟਰੋ ਤੇ ਸਫ਼ਰ ਕਰਨ ਲਈ ਥੋੜ੍ਹਾ ਹੋਰ ਇੰਤਜ਼ਾਰ ਕਰਨਾ ਪਵੇਗਾ। ਹੜਤਾਲਾਂ ਕਾਰਨ ਕੰਮ ਵਾਲੀਆਂ ਥਾਵਾਂ ਤੱਕ ਪਹੁੰਚਣਾ ਅਤੇ ਲੋੜੀਂਦੇ ਪਰਮਿਟ ਪ੍ਰਾਪਤ ਕਰਨਾ ਮੁਸ਼ਕਿਲ ਹੋ ਗਿਆ ਹੈ, ਜੋ ਠੇਕੇਦਾਰਾਂ ਨੂੰ ਲਾਈਵ ਇਲੈਕਟ੍ਰੀਕਲ ਨੈਟਵਰਕਾਂ ਦੇ ਆਲੇ-ਦੁਆਲੇ ਸੁਰੱਖਿਅਤ ਢੰਗ ਨਾਲ ਕੰਮ ਕਰਨ ਲਈ ਲੋੜੀਂਦੇ ਹਨ। ਗ੍ਰਾਹਮ ਨੇ ਉਹਨਾਂ ਖਾਸ ਕੰਮਾਂ ਦੀ ਸੂਚੀ ਵੀ ਦਿੱਤੀ ਹੈ ਜੋ ਅਜੇ ਵੀ ਪੂਰੇ ਹੋਣੇ ਬਾਕੀ ਹਨ। ਓਵਰਹੈੱਡ ਵਾਇਰਿੰਗ ਅਤੇ ਸਟੇਸ਼ਨ ਪਲੇਟਫਾਰਮਾਂ ਦੇ ਅਪਗ੍ਰੇਡ ਵਰਗੇ ਕੰਮ ਅਤੇ ਨਾਲ ਹੀ ਵਿਸ਼ਾਲ ਰੇਲ ਨੈਟਵਰਕ ਤੋਂ ਲਾਈਨ ਨੂੰ ਡਿਸਕਨੈਕਟ ਕਰਨ ਲਈ ਬਿਜਲੀ ਦਾ ਕੰਮ ਸਮੇਂ ਸਿਰ ਅੱਗੇ ਨਹੀਂ ਵਧ ਸਕਿਆ। ਟੈਸਟਿੰਗ ਜਲਦੀ ਹੀ ਸ਼ੁਰੂ ਹੋਵੇਗੀ, ਪਰ ਉਦਯੋਗਿਕ ਕਾਰਵਾਈ ਬਹੁਤ ਵਿਘਨਕਾਰੀ ਰਹੀ ਹੈ। ਗ੍ਰਾਹਮ ਨੇ ਇਹ ਵੀ ਦੱਸਿਆ ਕਿ ਮੌਜੂਦਾ ਐਮ ਵਨ ਲਾਈਨ ਵਧੇਰੇ ਪ੍ਰਭਾਵਿਤ ਹੋਵੇਗੀ। ਦੋ ਦਿਨ ਪਹਿਲਾਂ ਸੈਂਟਰਲ ਅਤੇ ਸਿਟਨਹੈਮ ਵਿਚਕਾਰ ਸੇਵਾਵਾਂ ਨੂੰ ਅਸਥਾਈ ਤੌਰ ਤੇ ਮੁਅੱਤਲ ਕਰਨ ਤੇ ਆਈਆਂ ਰੁਕਾਵਟਾਂ ਦਾ ਹਵਾਲਾ ਦਿੰਦੇ ਹੋਏ ਗ੍ਰਾਹਮ ਨੇ ਕੀ ਕਿਹਾ, ਆਓ ਦੇਖਦੇ ਹਾਂ।
The tunnelling work for Metro West has now been completed.
ਤਾਂ ਗ੍ਰਾਹਮ ਨੇ ਕਿਹਾ ਕਿ ਸਟੇਸ਼ਨ ਦੀ ਸਥਾਪਨਾ ਦਾ ਬਹੁਤ ਵੱਡਾ ਕੰਮ ਪਹਿਲਾਂ ਹੀ ਹੋ ਚੁੱਕਾ ਹੈ, ਜਿਸ ਵਿੱਚ ਪਲੇਟਫਾਰਮ ਸਕਰੀਨ, ਦਰਵਾਜ਼ੇ, ਮਕੈਨੀਕਲ ਗੈਪ ਫਿਲਰ, ਨਵੀਆਂ ਲਿਫਟਾਂ ਤੇ ਵਾਰਡ ਸ਼ਾਮਿਲ ਹਨ। ਉਸਨੇ ਕਿਹਾ, ਅਸੀਂ ਵਾਅਦਾ ਕਰਦੇ ਹਾਂ ਕਿ ਇੰਤਜ਼ਾਰ ਖਾਲੀ ਨਹੀਂ ਜਾਵੇਗਾ। ਯਾਤਰੀ ਤੇਜ਼, ਸੁਰੱਖਿਅਤ ਅਤੇ ਭਰੋਸੇਮੰਦ ਯਾਤਰਾਵਾਂ ਦੀ ਉਮੀਦ ਕਰ ਸਕਦੇ ਨੇ। ਹਰ ਚਾਰ ਮਿੰਟਾਂ ਵਿੱਚ ਇੱਕ ਰੇਲ ਗੱਡੀ ਸਿਖਰ ਤੇ ਪਹੁੰਚੇਗੀ। ਜਦੋਂ ਦੋ ਹਜ਼ਾਰ ਛੱਬੀ ਵਿੱਚ ਬੈਂਕਸਟਾਊਨ ਤੱਕ ਦਾ ਐਕਸਟੈਂਸ਼ਨ ਖੁੱਲ੍ਹੇਗਾ ਤਾਂ ਬੈਂਕਸਟਾਊਨ ਤੋਂ ਸੈਂਟਰਲ ਤੱਕ ਦੀ ਯਾਤਰਾ ਵਿੱਚ ਸਿਰਫ ਅਠਾਈ ਮਿੰਟ ਲੱਗਣਗੇ। ਮੈਰਕਵਿਲ ਤੋਂ ਮੈਕਵੇਰੀ ਯੂਨੀਵਰਸਿਟੀ ਤੱਕ ਸਿਰਫ ਛੱਤੀ ਮਿੰਟ ਅਤੇ ਡੁਲਵਿਚ ਹਿੱਲ ਤੋਂ ਵਿਕਟੋਰੀਆ ਕ੍ਰਾਸ ਤੱਕ ਕੇਵਲ ਇੱਕੀ ਮਿੰਟ ਲੱਗਣਗੇ। ਤਾਂ ਹਾਲ ਦੀ ਘੜੀ ਆਸਟ੍ਰੇਲੀਆ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।